ਤੇ ਵੀਹ ਸਾਲ ਹੋ ਗਏ ਉਹ ਸਕੀਮ ਚੱਲੀ ਨੂੰ, ਤੇ ਪਿੰਡਾਂ ਦੀ ਹਾਲਤ ਤੁਸੀਂ ਵੇਖ ਲਓ ਕੀ ਹੈ। ਕੋਈ ਯੋਜਨਾਬੱਧ ਅ, ਉਹਦੇ ਨਾਲ ਡ- ਵਿਕਾਸ ਨਹੀਂ ਹੋਇਆ ਪਿੰਡਾਂ ਦਾ। ਤੇ ਹੁਣ ਭਾਰਤ ਸਰਕਾਰ ਨੇ ਇਹ ਜਿਹੜੀ ਸਕੀਮ ਹੈ ਇੰਟੈਗਰੇਟਡ ਕੀਤੀ ਹੈ।
ਕਰ ਦਿੱਤੀ ਗਈ ਹੈ। ਲੋਕਾਂ ਨੂੰ ਚਾਰ ਵਰਗਾਂ ਦੇ ਕੰਮ ਕਰਕੇ ਇੱਕ ਸੌ ਪੱਚੀ ਦਿਨ ਕੰਮ ਕਰਨਾ ਹੀ ਪੈਣਾ ਹੈ। ਇਹ ਲੋਕ ਉਹਨਾਂ ਨੂੰ ਬਲੈਕਮੇਲ ਨਹੀਂ ਕਰ ਪਾਣਗੇ। ਸਿਰਫ ਇਹਨਾਂ ਦੀ ਸਮੱਸਿਆ ਇਹੀ ਹੈ, ਹੋਰ ਕੋਈ ਸਮੱਸਿਆ ਨਹੀਂ ਹੈ। ਬਾਕੀ ਜਿਹੜੀ ਕਾਂਗਰਸ ਦੀ ਗੱਲ ਹੈ, ਕਦੀ ਇਹਨਾਂ ਨੇ ਐਸਆਈਆਰ ਦਾ ਵਿਰੋਧ ਕਰਨਾ ਹੈ, ਕਦੀ ਇਹਨਾਂ ਨੇ ਕਹਿਣਾ ਈਵੀਐਮ ਹੈਕ ਕਰ ਲਈ, ਕਦੀ ਕਹਿਣਾ ਵੋਟ ਚੋਰੀ ਹੋ ਗਈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬਣਾਇਆ ਹੋਵੇ ਫਿਰ।
ਦੇਖੋ, ਜਿਹੜੀ ਗੱਲ ਉਹਨਾਂ ਨੇ ਕਹੀ ਸੌ ਪਰਸੈਂਟ ਸੀ ਪਹਿਲਾਂ, ਉਹ ਪਹਿਲੀ ਗੱਲ ਹੀ ਗਲਤ ਉਹਨਾਂ ਦੀ। ਸੌ ਪਰਸੈਂਟ ਨਹੀਂ ਸੀ, ਜਿਹੜੀ ਲੇਬਰ ਲੇਬਰ ਸੌ ਪਰਸੈਂਟ ਸੀ, ਜਿਹੜਾ ਮਟੀਰੀਅਲ ਸੀ ਉਹਦਾ ਪੱਚੀ ਪਰਸੈਂਟ ਸਟੇਟ ਗਵਰਨਮੈਂਟ ਨੂੰ ਦੇਣਾ ਪੈਂਦਾ ਸੀ ਪਹਿਲਾਂ ਵੀ। ਇਸ ਲਈ ਉਹ ਪਹਿਲੀ ਗੱਲ ਹੀ ਉਹਨਾਂ ਦੀ ਇਹ ਗਲਤ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਹੁਣ ਕਹਾਣੀ ਆ ਵੀ ਜਿਹੜੀ ਮਨਰੇਗਾ ਹੈ, ਇਹ ਜਿਹੜੀ ਪਹਿਲਾਂ ਸਿਸਟਮ ਸੀ ਸਾਰਾ, ਉਹ ਸਾਰਾ ਅਨਸਕਿਲਡ ਲੇਬਰ ਰਾਹੀਂ ਪੱਟ ਪਟਾਈ ਦਾ ਹੀ ਕੰਮ ਜ਼ਿਆਦਾ ਹੁੰਦਾ ਸੀ। ਤੇ ਵੀਹ ਸਾਲ ਹੋ ਗਏ ਉਹ ਸਕੀਮ ਚੱਲੀ ਨੂੰ, ਤੇ ਪਿੰਡਾਂ ਦੀ ਹਾਲਤ ਤੁਸੀਂ ਵੇਖ ਲਓ ਕੀ ਹੈ। ਕੋਈ ਯੋਜਨਾਬੱਧ ਅ, ਉਹਦੇ ਨਾਲ ਡ- ਵਿਕਾਸ ਨਹੀਂ ਹੋਇਆ ਪਿੰਡਾਂ ਦਾ। ਤੇ ਹੁਣ ਭਾਰਤ ਸਰਕਾਰ ਨੇ ਇਹ ਜਿਹੜੀ ਸਕੀਮ ਹੈ ਇੰਟੈਗਰੇਟਡ ਕੀਤੀ ਹੈ, ਇਹਨੂੰ ਯੋਜਨਾਬੱਧ ਤਰੀਕੇ ਨਾਲ ਕਰਨ ਦਾ ਪ੍ਰਬੰਧ ਕੀਤਾ ਹੈ। ਤੇ ਜਿਹੜੀਆਂ ਸ- ਵਿਕਸਿਤ ਭਾਰਤ ਹੈ, ਉਹਦੇ ਹਿਸਾਬ ਨਾਲ ਜਿਹੜੇ ਇੰਟੈਗਰੇਟਡ ਕਰਕੇ ਜਿਹੜੇ ਅਮ, ਅਮ, ਕੰਮ ਹੋਣਗੇ, ਜਿਹੜਾ ਡਿਵੈਲਪਮੈਂਟ ਦਾ ਕੰਮ ਹੋਊਗਾ, ਉਹ ਇੱਕ ਸਥਾਈ ਕੰਮ ਹੋਊਗਾ, ਪਹਿਲਾਂ ਵਾਂਗੂ ਨਹੀਂ ਵੀ ਛੇ ਮਹੀਨੇ ਬਾਅਦ ਦੁਬਾਰਾ ਫਿਰ ਉਹੀ ਕੰਮ ਕਰਨਾ ਪਵੇ। ਤੇ ਜਿਹੜੀ ਹੁਣ ਇਹ ਸਕੀਮ ਹੈ, ਇਹਦੇ ਵਿੱਚ ਪਿਛਲੀ ਜਦੋਂ ਕੇਂਦਰ ਸਰਕਾਰ ਸੀਗੀ, ਤੇਰਾਂ 'ਚ ਜਦੋਂ ਭਾਰਤੀ ਸੰ- ਜਨਤਾ ਪਾਰਟੀ ਸਰਕਾਰ ਨੂੰ ਚੌਦਾਂ 'ਚ ਮਿਲਿਆ ਪਿਛਲਾ, ਉਦੋਂ ਸਿਰਫ ਤੇਤੀ ਹਜ਼ਾਰ ਕਰੋੜ ਰੁਪਈਆ ਇਹ ਸਕੀਮ 'ਚ ਸਾਰੇ ਹਿੰਦੁਸਤਾਨ ਲਈ ਰੱਖਿਆ ਜਾਂਦਾ ਸੀਗਾ। ਤੇ ਹੁਣ ਭਾਰਤ ਸਰਕਾਰ ਨੇ ਇਸ ਵਾਰ ਜਿਹੜਾ ਨਵਾਂ ਸਾਲ ਹੈ, ਇਹ 'ਚ ਪਚਾਨਵੇਂ ਹਜ਼ਾਰ ਕਰੋੜ ਰੁਪਈਆ ਰੱਖਿਆ ਗਿਆ ਹੈ। ਤੇ ਜਿਹੜਾ ਖਰਚਾ ਸੀ ਉਹ ਛੇ ਪਰਸੈਂਟ ਤੋਂ ਵਧਾ ਕੇ ਨੌਂ ਪਰਸੈਂਟ ਕਰ ਦਿੱਤਾ ਗਿਆ। ਇਸ ਤਰ੍ਹਾਂ ਜਿਹੜੀ ਇਹ ਸਕੀਮ ਹੈ, ਇਹ ਸਕੀਮ ਵਿਕਸਿਤ ਪਿੰਡਾਂ ਨੂੰ ਵਿਕਸਿਤ ਭਾਰਤ ਦੇ ਨਾਲ ਨਾਲ ਅ, ਉਹਨਾਂ ਨੂੰ ਉਹਦਾ ਹਾਣੀ ਬਣਾਉਣ ਲਈ ਇਹ ਸਕੀਮ ਬਣਾਈ ਗਈ ਹੈ। ਇਹ ਸਕੀਮ ਨਾਲ ਜਿਹੜੇ ਕੰਮ ਹੋਣਗੇ, ਉਹ ਦੂਰ ਦੂਰ ਅੰਦੇਸ਼ੀ ਵਾਲੇ ਕੰਮ ਹੋਣਗੇ, ਤਾਂ ਜੋ ਵਿਕਸਿਤ ਭਾਰਤ ਕੀਤਾ ਜਾ ਸਕੇ। ਇਹ ਜਿਹੜੀ ਕਾਂਗਰਸ ਦਾ ਕੰਮ ਹੈ, ਇਹ ਵਿਰੋਧ ਕਰਨਾ ਹੈ, ਇਹਨਾਂ ਨੂੰ ਹੋਰ ਕੋਈ ਇਸ ਤੋਂ ਵੱਧ ਨਹੀਂ। ਇਹ ਸਿਰਫ ਨਾਂ ਦਾ ਵਿਰੋਧ ਕਰੀ ਜਾਂਦੇ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਜਿਹੜਾ ਨਾਂ ਨਾ ਪਹਿਲਾਂ ਇਹਨਾਂ ਨੇ ਆਪਣੀ ਵਾਰ ਸਰਕਾਰ 'ਚ ਦੋ ਵਾਰ ਬਦਲਿਆ ਨਾਂ ਇਹਦਾ, ਪਹਿਲਾਂ ਨਰੇਗਾ ਰੱਖਿਆ, ਫਿਰ ਮਨਰੇਗਾ ਕਰਤਾ। ਤੇ ਇੱਕੋ ਹੀ ਪਰਿਵਾਰ ਦੇ ਨਾਂ ਤੇ ਸਾਰੇ ਹੀ ਜਿੰਨੇ ਹਿੰਦੁਸਤਾਨ 'ਚ ਵੱਡੇ ਵੱਡੇ ਮੈਨੂਮੈਂਟ ਬਣੇ ਨੇ, ਵੱਡੀਆਂ ਵੱਡੇ ਇੰਸਟੀਟਿਊਸ਼ਨ ਬਣੇ ਨੇ, ਸਾਰੇ ਸਾਰੇ ਇੰਦਰਾ ਗਾਂਧੀ, ਜਵਾਹਰ ਲਾਲ ਨਹਿਰੂ ਗਾਂਧੀ, ਰਾਜੀਵ ਗਾਂਧੀ, ਉਹਨਾਂ ਦੇ ਨਾਂ ਤੇ ਰੱਖੀ ਗਏ ਨੇ। ਜੇ ਹੁਣ ਭਾਰਤ ਸਰਕਾਰ ਨੇ ਇੱਕ ਸਕੀਮ ਬਣਾਈ ਹੈ, ਜੇ ਉਹਦਾ ਜਿਹੜਾ ਸ- ਪਹਿਲੇ ਅੱਖਰ ਨੇ ਉਹਦੇ ਨਾਲ ਜੀ ਰਾਮ ਜੀ ਵਿੱਚ ਬਣ ਜਾਂਦਾ ਹੈ, ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਰਾਮ ਜੀ ਦਾ ਨਾਂ ਲੈਣ ਤੋਂ ਇਹਨਾਂ ਨੂੰ ਕਿਉਂ ਤਕਲੀਫ ਹੁੰਦੀ ਹੈ। ਜੇ ਇਹਨਾਂ ਨੂੰ ਤਕਲੀਫ ਹੈ ਤਾਂ ਨਾਂ ਲੈਣ, ਇਹ ਸਕੀਮ ਦਾ ਪੂਰਾ ਨਾਂ ਲੈ ਲੈਣ, ਜਿਹੜੀ ਕਿ ਵਿਕਸਿਤ ਭਾਰਤ ਸਕੀਮ ਹੈਗੀ ਹੈ ਵਿਕਸਿਤ ਭਾਰਤ ਗ੍ਰਾਮੀਣ ਗਰੰਟੀ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ ਹੈ, ਉਹ ਲੈ ਲੈਣ। ਇਹ ਨਾਂ ਦੀ ਰੌਲਾ ਪਾਈ ਜਾਂਦੇ ਨੇ ਵੀ ਰਾਮ ਜੀ ਦਾ ਨਾਂ ਰੱਖਤਾ। ਕਿਉਂ ਇੰਨੀ ਤਕਲੀਫ ਹੈ ਇਹਨਾਂ ਨੂੰ ਇਸ ਗੱਲ ਦੀ? ਇਹ ਜਿਹੜੀ ਸਕੀਮ ਬਣਾਈ ਗਈ ਹੈ, ਇਹ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਲਈ ਪਿੰਡਾਂ ਦਾ ਜਿਹੜਾ ਯੋਗਦਾਨ ਹੈ, ਪਿੰਡਾਂ ਨੂੰ ਵਿਕਸਿਤ ਭਾਰਤ ਦੇ ਹਾਣੀ ਬਣਾਉਣ ਲਈ ਕੀਤੀ ਗਈ ਹੈ। ਮੈਂ ਸਮਝਦਾ ਇਹਦਾ ਵਿਰੋਧ ਕਰਨਾ ਬਹੁਤ ਮਾੜੀ ਗੱਲ ਹੈ। ਤੁਸੀਂ ਇਹ ਦੇਖੋ, ਇਹ ਜੇ ਇਹਨਾਂ ਰੌਲਾ ਪਾ ਰਹੇ ਸੱਠ ਚਾਲੀ ਵਾਲਾ, ਜੇ ਕਹਿੰਦੇ ਸੌ ਪਰਸੈਂਟ ਸਕੀਮ ਪਹਿਲਾਂ ਮਨਰੇਗਾ ਸੀ ਇਹਨਾਂ ਦੀ, ਮੰਨ ਲਈ ਚਾਹੇ ਕਿ ਝੂਠੀ ਆ ਉਹ ਗੱਲ, ਪਰ ਮੈਨੂੰ ਇਹ ਦੱਸਿਆ ਜਾਵੇ ਵੀ ਪੰਜਾਬ 'ਚ ਇਹ ਸਕੀਮ ਦੇ ਤਹਿਤ ਪਿਛਲੇ ਸਾਲਾਂ 'ਚ ਕਿੰਨੇ ਦਿਨ ਦਾ ਰੁਜ਼ਗਾਰ ਦਿੱਤਾ ਗਿਆ? ਪੰਜਾਬ 'ਚ ਪੱਚੀ ਤੋਂ ਛੱਬੀ ਦਿਨਾਂ ਦਾ ਰੁਜ਼ਗਾਰ ਦਿੱਤਾ ਗਿਆ ਇਸ ਸਕੀਮ ਦੇ ਅਧੀਨ। ਜੇ ਸਕੀਮ ਇੰਨੀ ਚੰਗੀ ਸੀ ਤੇ ਇਹਨਾਂ ਨੇ ਉਹ ਤੇ ਸੌ ਸੌ ਦਿਨਾਂ ਦਾ ਰੁਜ਼ਗਾਰ ਪੂਰਾ ਕਿਉਂ ਨਹੀਂ ਦਿੱਤਾ? ਭਾਰਤ ਸਰਕਾਰ ਨੇ ਹੁਣ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਕਰਤਾ। ਇਹਦੇ ਨਾਲ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਵੱਧ ਮਿਲਣਗੇ ਤੇ ਨਾਲ ਦੀ ਨਾਲ ਸਕਿਲਡ ਜਿਹੜੇ ਸੈਮੀ ਸਕਿਲਡ ਸਕਿਲਡ ਲੋਕ ਨੇ ਉਹਨਾਂ ਨੂੰ ਵੀ ਰੁਜ਼ਗਾਰ ਇਸ ਸਕੀਮ ਦੇ ਅਧੀਨ ਮਿਲੂਗਾ।
ਇਹ ਗੱਲ ਤੁਸੀਂ ਹੁਣ ਕਾਂਗਰਸ ਦੇ ਵਿਰੋਧ ਦੀ ਗੱਲ ਕੀਤੀ ਹੈ ਜੀ ਰਾਮ ਜੀ ਬਾਰੇ, ਤਾਂ ਜਿੱਦਾਂ ਇਕਬਾਲ ਜੀ ਨੇ ਕਿਹਾ ਕਿ ਇਹਨਾਂ ਨੂੰ ਰਾਮ ਜੀ ਦੇ ਨਾਮ ਤੋਂ ਪ੍ਰੋਬਲਮ ਹੈ, ਮੈਂ ਬਿਲਕੁਲ ਪਹਿਲੀ ਤਾਂ ਇਸ ਗੱਲ ਨੂੰ ਮੈਂ ਸੈਕਿੰਡ ਕਰੂੰਗਾ ਕਿ ਕਾਂਗਰਸ ਪਾਰਟੀ ਨੂੰ ਭਾਰਤ ਦੀ ਜਿਹੜੀ ਸੰਸਕ੍ਰਿਤੀ ਨਾਲ ਜੁੜੇ ਹੋਏ ਧਰਮ ਨੇ ਉਹਨਾਂ ਨਾਲ ਬੜੀ ਨਫ਼ਰਤ ਹੈ। ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿਹੜਾ ਕਿ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਪਰ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਕਾਂਗਰਸ ਪਾਰਟੀ ਨੂੰ ਇੱਕ ਗੱਲ ਪੁੱਛਣੀ ਚਾਹੂੰਗਾ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ, ਇਹਨਾਂ ਦੇ ਕਿਸੇ ਫੇਸਬੁੱਕ ਪੇਜ ਦੇ ਉੱਪਰ ਹਾਲੇ ਤੱਕ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਕਿਉਂ ਨਹੀਂ ਭੇਂਟ ਕੀਤੀ ਗਈ, ਜਦ ਕਿ ਕ੍ਰਿਸਮਸ ਵਗੈਰਾ ਵਗੈਰਾ ਹਰ ਚੀਜ਼ ਦੇ ਲਈ ਇਹਨਾਂ ਨੇ ਆਪਣੀ ਪੋਸਟਾਂ ਪਾਈ ਹੋਈਆਂ। ਦੂਜੀ ਗੱਲ ਰਹਿ ਗਈ ਜਿਹੜੀ ਇਹਨਾਂ ਨੇ ਜੀ ਰਾਮ ਜੀ ਦਾ ਵਿਰੋਧ ਕੀਤਾ ਹੈ, ਜਿੱਦਾਂ ਇਕਬਾਲ ਜੀ ਨੇ ਦੱਸਿਆ ਹੈ, ਤੁਹਾਨੂੰ ਮੈਂ ਇੱਕ ਰੈਕਟੀਫਾਈ ਕਰਨਾ ਚਾਹੂੰਗਾ। ਪਹਿਲੇ ਨੱਬੇ ਤੇ ਦਸ ਪਰਸੈਂਟ ਦੀ ਰੇਸ਼ੋ ਸੀ, ਨੱਬੇ ਪਰਸੈਂਟ ਕੇਂਦਰ ਦਾ ਸੀ, ਦਸ ਪਰਸੈਂਟ ਸਟੇਟ ਦਾ ਸੀ। ਹੁਣ ਸੱਠ ਚਾਲੀ ਦੀ ਰੇਸ਼ੋ ਹੈ ਤੇ ਚਾਰ ਇਹਦੇ ਵਰਗ ਬਣਾ ਦਿੱਤੇ ਜਿਹ ਚ ਮਜ਼ਦੂਰਾਂ ਨੇ ਕੰਮ ਕਰਨਾ ਹੈ। ਕਾਂਗਰਸ ਤੇ ਅ- ਅ, ਜਿਹੜੀ ਝਾੜੂ ਪਾਰਟੀ ਹੈ, ਇਹਨਾਂ ਨੂੰ ਰੌਲਾ ਕੀ ਹੈ, ਇਹਨਾਂ ਨੂੰ ਦਿੱਕਤ ਕੀ ਹੈ? ਪਹਿਲੇ ਲੋਕਾਂ ਨੂੰ ਬਲੈਕਮੇਲ ਕਰਕੇ ਆਪਣੀ ਰੈਲੀਆਂ 'ਚ ਲੈ ਜਾਂਦੇ ਸੀ। ਹੁਣ ਜਿਹੜੀ ਇਹ ਸਕੀਮ ਹੈ ਇੰਨੀ ਕੁ ਜ਼ਿਆਦਾ ਰੈਸ਼ਨਲਾਈਜ਼ ਕਰ ਦਿੱਤੀ ਗਈ ਹੈ, ਇੰਨੀ ਕੁ ਜ਼ਿਆਦਾ ਸੌਖੀ ਤੇ ਲੌਕ ਕਰ ਦਿੱਤੀ ਗਈ ਹੈ, ਲੋਕਾਂ ਨੂੰ ਚਾਰ ਵਰਗਾਂ ਦੇ ਕੰਮ ਕਰਕੇ ਇੱਕ ਸੌ ਪੱਚੀ ਦਿਨ ਕੰਮ ਕਰਨਾ ਹੀ ਪੈਣਾ ਹੈ। ਇਹ ਲੋਕ ਉਹਨਾਂ ਨੂੰ ਬਲੈਕਮੇਲ ਨਹੀਂ ਕਰ ਪਾਣਗੇ। ਸਿਰਫ ਇਹਨਾਂ ਦੀ ਸਮੱਸਿਆ ਇਹੀ ਹੈ, ਹੋਰ ਕੋਈ ਸਮੱਸਿਆ ਨਹੀਂ ਹੈ। ਬਾਕੀ ਜਿਹੜੀ ਕਾਂਗਰਸ ਦੀ ਗੱਲ ਹੈ, ਕਦੀ ਇਹਨਾਂ ਨੇ ਐਸ I R ਦਾ ਵਿਰੋਧ ਕਰਨਾ ਹੈ, ਕਦੀ ਇਹਨਾਂ ਨੇ ਕਹਿਣਾ ਈ ਵੀ ਐਮ ਹੈਕ ਕਰ ਲਈ, ਕਦੀ ਕਹਿਣਾ ਵੋਟ ਚੋਰੀ ਹੋ ਗਈ। ਇਹ ਖੁਦ ਕਨਫਿਊਜ਼ ਨੇ, ਇਹਨਾਂ ਦੀ ਗੱਲਾਂ ਤੇ ਜ਼ਿਆਦਾ ਵਿਸ਼ਵਾਸ ਨਾ ਕਰਿਆ ਕਰੋ। ਇਹਨਾਂ ਦਾ ਇੰਜਨ ਵੀ ਕਨਫਿਊਜ਼ ਹੈ, ਸਾਰੇ ਕਨਫਿਊਜ਼ ਹੋ ਚੁੱਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।